ਚਿੱਠੀਆਂ ਲਿਖ ਸਤਿਗੁਰਾਂ ਵੱਲ ਪਾਈਆਂ। ਲੇਖਕ ਸਰਦਾਰ Manohar Singh Marco. ਚਿੱਠੀ ਨੰਬਰ 13ਵੀਂ, 14ਵੀਂ ਅਤੇ 15ਵੀਂ। ਆਵਾਜ਼ ਗੁਰਜੰਟ ਸਿੰਘ ਰੂਪੋਵਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਤੁਹਾਡੀਆਂ ਪੁਰਾਤਨ ਜਨਮ ਸਾਖੀਆਂ ਦੇ ਅਧਿਐਨ ਤੋਂ ਪਤਾ ਲੱਗਦਾ ਹੈ ਕਿ ਸਾਖੀਕਾਰਾਂ ਨੇ ਹੱਥ ਲਿਖਤ ਦੇ ਨਾਲ-ਨਾਲ ਚਿੱਤਰਕਾਰੀ ਰਾਹੀਂ ਵੀ ਆਪਣੀ ਸ਼ਰਧਾ ਤੁਹਾਨੂੰ ਅਰਪਣ ਕੀਤੀ ਹੈ। ਉਦੋਂ ਚਿੱਤਰਕਲਾ ਦਾ ਬਚਪਨ ਹੋਣ ਕਾਰਨ ਤੁਹਾਡੇ ਚਿੱਤਰਾਂ ਤੋਂ ਤੁਹਾਡਾ ਪ੍ਰਤੱਖ ਰੂਪ ਉਜਾਗਰ ਨਹੀਂ ਹੁੰਦਾ ਸੀ, ਪਰ ਤਾਂ ਵੀ ਤੁਹਾਡੀ ਪ੍ਰੇਰਨਾ ਅਤੇ ਚਿੱਤਰਕਾਰਾਂ ਦੀ ਤੁਹਾਡੇ ਪ੍ਰਤੀ ਸ਼ਰਧਾ ਨੇ ਇਸ ਕਲਾ ਨੂੰ ਮਾਰਗ ਸੇਧ ਬਖਸ਼ੀ ਹੈ। ਅੱਜ 5 ਸਦੀਆਂ ਬੀਤ ਜਾਣ ਬਾਅਦ ਜਿੱਥੇ ਇਹ ਚਿੱਤਰਕਲਾ ਹੋਰ ਦੇਸ਼ਾਂ ਵਿੱਚ ਆਪਣੀ ਭਰਪੂਰ ਜਵਾਨੀ ਨੂੰ ਜਾ ਅੱਪੜੀ ਹੈ, ਉੱਥੇ ਤੁਹਾਡੇ ਸਿੱਖਾਂ ਵਿੱਚ ਇਹ ਕਲਾ ਨਿਰਜਿੰਦ ਜਾਪਦੀ ਹੈ। ਪਹਿਲਾਂ ਪਹਿਲ ਦੇ ਚਿੱਤਰਾਂ ਤੋਂ ਸਾਨੂੰ ਕਿਸੇ ਚਿੱਤਰਕਾਰ ਦੇ ਨਾਂ ਦਾ ਗਿਆਨ ਨਹੀਂ ਹੁੰਦਾ, ਕਿਉਂਕਿ ਚਿੱਤਰਾਂ ਉੱਪਰ ਚਿੱਤਰਕਾਰ ਦਾ ਨਾਂ ਲਿਖਣ ਦਾ ਰਿਵਾਜ ਨਹੀਂ ਸੀ। ਪਰ ਜਦੋਂ ਤੋਂ ਹੁਣ ਇਹ ਪਿਰਤ ਆਰੰਭ ਹੋਈ ਹੈ, ਮੁਸ਼ਕਲ ਨਾਲ 2-4 ਚਿੱਤਰਕਾਰਾਂ ਦਾ ਨਾਮ ਹੀ ਇਸ ਪਿੜ ਵਿੱਚ ਉੱਘੜਵਾਂ ਦਿਸਦਾ ਹੈ। ਸ਼ਾਇਦ ਇਸ ਦਾ ਕਾਰਨ ਇਹ ਹੋਵੇ ਕਿ ਇਸ ਕਲਾ ਦੇ ਸਿਰ ਤੇ ਤੁਹਾਡੇ ਸ਼ਰਧਾਲੂਆਂ ਨੇ ਹੱਥ ਨਹੀਂ ਰੱਖਿਆ। ਇਸ ਵਿੱਚ ਸ਼ੱਕ ਨਹੀਂ ਕਿ ਜੇ ਨਵਾਂ ਪੋਚ ਪ੍ਰੇਰਨਾ ਰਹਿਤ ਹੀ ਰਿਹਾ ਤਾਂ ਪੁਰਾਣੇ ਕਿਤਨਾ ਚਿਰ ਹੋਰ ਇਸ ਪਿੜ ਵਿੱਚ ਚੱਲਦੇ ਰਹਿਣਗੇ। ਬਾਬਾ ਜੀ, ਇਹ ਤੇ ਠੀਕ ਹੈ ਕਿ ਤੁਹਾਡੀ ਸਿੱਖੀ ਵਿੱਚ ਮਾਇਆ ਦੀ ਘਾਟ ਨਹੀਂ, ਪਰ ਇਸ ਕਲਾ ਨੂੰ ਕਿਸੇ ਚੰਗਾ ਗੌਲਿਆ ਨਹੀਂ। ਨੰਗੇਜ਼ਵਾਦ ਵਧਿਆ ਹੈ, ਪਰ ਸੋਝਵਾਦ ਅਣਗੌਲਿਆਂ ਤੜਪ ਰਿਹਾ ਹੈ। ਜੇ ਭੁੱਖਿਆਂ ਭਗਤੀ ਨਹੀਂ ਹੁੰਦੀ ਤਾਂ ਭਰੇ ਪੇਟ ਬਿਨਾਂ ਬੁਰਸ਼ ਕਿਵੇਂ ਜਾ ਚੁੱਕਿਆ ਜਾ ਸਕਦਾ ਹੈ? ਕੋਈ ਆਖੇ ਸੁੰਦਰਤਾ ਨੂੰ ਹੈ ਕਮਾਲ, ਕੋਈ ਕਹਿੰਦਾ ਹੈ ਸਮਾਂ ਜ਼ਾਇਆ ਕਰੇ। ਤੁਸਾਂ ਰਾਗਾਂ ਨੂੰ ਗਲਵੱਕੜੀ ਪਾਈ ਸੀ, ਕਵਿਤਾ ਨੂੰ ਭਰਪੂਰ ਆਦਰ ਦਿੱਤਾ ਸੀ, ਪਰ ਅੱਜ ਨਾ ਤਾਂ ਸਿੱਖ ਰਾਗੀਆਂ ਨੂੰ ਰਾਗ ਵਿਦਿਆ ਦੀ ਸੂਝ ਹੈ ਤੇ ਨਾ ਸੰਗਤਾਂ ਨੂੰ ਇਸ ਦਾ ਬਹੁਤਾ ਚਾਅ ਹੈ। ਤੁਹਾਡੀ ਬਾਣੀ ਤਾਂ ਸਾਰੀ ਰਾਗ ਤੇ ਤਾਲ ਦੀ ਬੰਦਿਸ਼ ਵਿੱਚ ਹੈ, ਪਰ ਬਹੁਤ ਕਰਕੇ ਰਾਗੀ ਇਹਨਾਂ ਸਾਰੀਆਂ ਬੰਦਿਸ਼ਾਂ ਤੋਂ ਮੁਕਤ ਜਾਪਦੇ ਹਨ। ਕੁਝ ਸਮਾਂ ਪਹਿਲਾਂ ਕਿਸੇ ਸੰਸਥਾ ਦੇ ਅਤਿਅੰਤ ਯਤਨਾਂ ਦੁਆਰਾ ਚੰਗੇ ਰਾਗੀਆਂ ਦਾ ਇੱਕ ਪੂਰ ਪ੍ਰਗਟ ਹੋਇਆ ਸੀ। ਉਹਨਾਂ ਵਿੱਚੋਂ ਬਹੁਤ ਸਾਰੇ ਆਪਣੀ ਯੋਗ ਸੇਵਾ ਨਿਭਾ ਕੇ ਆਪ ਜੀ ਦੇ ਚਰਨੀਂ ਜਾ ਲੱਗੇ ਹਨ। ਵਿਰਲਾ ਕੋਈ ਇੱਕ ਅੱਧ ਛੱਡ ਕੇ ਨਵਾਂ ਪੋਚ ਇੱਧਰੋਂ ਵੀ ਆਕੀ ਜਾਪਦਾ ਹੈ। ਬਹੁਤੇ ਰਾਗੀਆਂ ਨੂੰ ਵਧੇਰੇ ਪ੍ਰੋਗਰਾਮ ਨਿਭਾਉਣ ਕਾਰਨ ਅਤੇ ਵਧੇਰੇ ਮਾਇਕ ਝੰਬੇਲਿਆਂ ਹੱਥੋਂ ਵਿਹਲ ਹੀ ਕਿੱਥੋਂ ਮਿਲਦੀ ਹੈ ਕਿ ਰਾਗ ਵਿਦਿਆ ਲਈ ਕੋਈ ਅਭਿਆਸ ਰਿਆਜ਼ ਕਰ ਸਕਣ।
ਸਿੱਖਾਂ ਨੂੰ ਅੰਮ੍ਰਿਤ ਵੇਲੇ ਦਾ ਜਾਗਣਾ ਭੁੱਲ ਗਿਆ ਹੈ ਅਤੇ ਰਾਗੀਆਂ ਨੂੰ ਸਮੇਂ ਦਾ ਰਾਗ ਗਿਆਨ ਚੇਤੇ ਨਹੀਂ। ਹੁਣ ਆਸਾ ਦੀ ਵਾਰ ਦੁਪਹਿਰ ਨੂੰ ਅਤੇ ਰਹਿਰਾਸ ਰਾਸ ਦਾ ਸਿਨੇਮਾ ਸ਼ੋਅ ਮੁੱਕਣ ਦੇ ਬਾਅਦ ਪੜ੍ਹੀ ਜਾਇਆ ਕਰੇਗੀ। ਵੇਲੇ ਦੀ ਨਮਾਜ਼ ਤੇ ਕੁਵੇਲੇ ਦੀਆਂ ਟੱਕਰਾਂ। 14ਵੀਂ ਚਿੱਠੀ। ਸਰਬ ਸ਼ਕਤੀਮਾਨ ਬਾਬਾ ਜੀ ਨੂੰ ਚਰਨ ਬੰਦਨਾ। ਬਾਬਾ ਜੀ, ਤੁਸਾਂ ਅਮਰੀਕਨ ਸਿੱਖਾਂ ਬਾਬਤ ਤਾਂ ਜ਼ਰੂਰ ਸੁਣਿਆ ਹੋਵੇਗਾ। ਦੱਸਦੇ ਹਨ ਕੋਈ 1 ਲੱਖ ਤੋਂ ਉੱਪਰ ਅਮਰੀਕਨ ਲੋਕ ਸਿੱਖ ਸੱਜੇ ਹਨ। ਸੋਹਣੇ ਦਰਸ਼ਨੀ ਜਵਾਨ, ਸੁਨੱਖੀਆਂ ਬੀਬੀਆਂ ਅਤੇ ਨਿੱਕੇ ਨਿੱਕੇ ਗੋਬਲੇ ਬਾਲ, ਜਿਨ੍ਹਾਂ ਦੇ ਮਸਤਕ ਚਮਕਦੇ, ਸਿਰਾਂ ਤੇ ਦਸਤਾਰਾਂ ਤੇ ਦੁਪੱਟੇ ਸ਼ੋਭਦੇ ਅਤੇ ਦੁੱਧ ਚਿੱਟੇ ਕੱਪੜਿਆਂ ਵਿੱਚ ਸਜਦੇ, ਜਿਵੇਂ ਤੁਸਾਂ ਸਵਰਗਾਂ ਤੋਂ ਦੇਵਤੇ ਧਰਤੀ ਤੇ ਘੱਲ ਦਿੱਤੇ ਹੋਣ। ਜਿਹੜੀ ਸਿੱਖ ਪਨੀਰੀ ਪੰਜਾਬ ਦੇ ਪੌਣ ਪਾਣੀ ਵਿੱਚ ਨਿਸਰਨ ਦੀ ਥਾਂ ਸੋਕਾ ਖਾਣ ਲੱਗੀ ਸੀ, ਉਹ ਅਮਰੀਕਨ ਧਰਤੀ ਤੇ ਖੂਬ ਪੁੰਗਰੀ ਹੈ। ਸੁਣਦੇ ਹਾਂ ਕਿ ਸਿੱਖੀ ਦੇ ਵਾਧੇ ਦਾ ਇਹ ਕਾਰਜ ਵੀ ਸ਼ੰਕਿਆਂ ਤੋਂ ਮੁਕਤ ਨਹੀਂ। ਲੋਕ ਦੱਸਦੇ ਹਨ ਕਿ ਜੇ ਜੋਗੀ ਭਜਨ ਸਿੰਘ ਤੁਹਾਡੀ ਗੁਰਤਾ ਨੂੰ ਵੰਗਾਰ ਬੈਠਾ ਤਾਂ ਅਸਾਡੀ ਹਾਰੀ ਹੋਈ ਪਲਟਨ ਵਿੱਚੋਂ ਸ਼ਾਇਦ ਇੱਕ ਵੀ ਜਣਾ ਨਾ ਨਿੱਤਰੇ ਜੋ ਉਸ ਦਾ ਰਾਹ ਰੋਕ ਸਕੇ। ਚਲੋ, ਉਹ ਆਪਣੀ ਆਪ ਨਿਬੜਨਗੇ। ਇੱਥੇ ਗੱਲ ਉਹਨਾਂ ਦੇ ਸੋਝ ਦੀ ਨਹੀਂ ਸੀ। ਉਹਨਾਂ ਨਾਲ ਹੋਈ ਇੱਕ ਵਾਰਤਾ ਤੁਹਾਡੇ ਤੱਕ ਪਹੁੰਚਾਉਣਾ ਚਾਹੁੰਦਾ ਸਾਂ। ਉਹਨਾਂ ਦੇ ਇੱਕ ਜਥੇ ਦਾ vichar ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਕਰਨ ਦਾ ਸੀ। ਉਹ ਗੁਰੂ ਰਾਮਦਾਸ ਜੀ ਦੀ ਸਰਾਂ, ਗੁਰੂ ਨਾਨਕ ਨਿਵਾਸ ਅਤੇ ਗੁਰੂ ਕੇ ਲੰਗਰ ਆਦਿ ਬਾਬਤ ਪੁੱਛ ਰਹੇ ਸਨ। ਉਹਨਾਂ ਨੂੰ ਦੱਸਿਆ ਕਿ ਸਤਿਗੁਰੂ ਜੀ ਦੇ ਨਾਵਾਂ ਹੇਠ ਚੱਲ ਰਹੀਆਂ ਇਹ ਸੰਸਥਾਵਾਂ ਸੰਗਤਾਂ ਦੀ ਸੇਵਾ ਨੂੰ ਮੁੱਖ ਰੱਖ ਕੇ ਸ਼ੁਰੂ ਕੀਤੀਆਂ ਗਈਆਂ ਹਨ ਅਤੇ ਲੋੜੀਂਦੀ ਸੇਵਾ ਉੱਥੇ ਮੁਫਤ ਹੁੰਦੀ ਹੈ। ਦੂਜੇ ਦਿਨ ਉਹੀ ਜਥਾ ਭਵੰਤਰਿਆ ਹੋਇਆ ਅਤੇ ਨਿਰਾ ਪ੍ਰਸ਼ਨ ਚਿੰਨ੍ਹ ਬਣਿਆ ਆ ਪੁੱਜਾ ਤੇ ਆ ਕੇ ਪੁੱਛਣ ਲੱਗਾ ਕਿ ਅੰਮ੍ਰਿਤਸਰ ਵਾਂਗ ਕਿਤਨੇ ਕੁ ਅਸਥਾਨ ਤੁਹਾਡੇ ਸਤਿਗੁਰਾਂ ਦੇ ਇੱਥੇ ਦਿੱਲੀ ਵਿੱਚ ਚੱਲ ਰਹੇ ਹਨ, ਕਿਉਂਕਿ ਇਹੋ ਜਿਹੇ ਨਾਵਾਂ ਦੇ ਅਣਗਿਣਤ ਬੋਰਡ ਅਸਾਂ ਬਾਜ਼ਾਰਾਂ ਵਿੱਚ ਲੱਗੇ ਤੱਕੇ ਹਨ। ਮੈਂ ਵਿਸਥਾਰ ਜਾਣਨਾ ਚਾਹਿਆ ਤਾਂ ਉਹਨਾਂ ਇੱਕ ਲੰਬੀ ਲਿਸਟ ਮੇਰੇ ਅੱਗੇ ਰੱਖ ਦਿੱਤੀ, ਜਿਵੇਂ ਗੁਰੂ ਨਾਨਕ ਬਨਸਪਤੀ ਘੀ ਸਟੋਰ, ਗੁਰੂ ਰਾਮਦਾਸ ਕੋਇਲੇ ਦਾ ਡਿਪੂ, ਗੁਰੂ ਗੋਬਿੰਦ singh ਸਾਫਾ store, Guru Tegh Bahadur band, Guru Nanak auto store, Guru Ramdas chemist shop, Guru Gobind Singh ਝਟਕਾ ਸ਼ਾਪ ਅਤੇ ਇਹੋ ਜਿਹੇ ਅਨੇਕਾਂ ਹੋਰ ਧੰਦੇ ਝੂਠੀਆਂ ਦਵਾਈਆਂ ਅਤੇ ਨਕਲੀ ਸਮਾਨ ਦੇ ਗੁਰੂਆਂ ਦੇ ਨਾਮ ਤੇ ਚੱਲਦੇ ਦੱਸੇ ਅਤੇ ਪੁੱਛਣ ਲੱਗੇ ਕਿ ਕੀ ਇਹ ਸਾਰੇ ਸਤਿਗੁਰੂ ਜੀ ਦੇ ਮੁਜ਼ਾਰੇ ਸਤਿਗੁਰੂ ਜੀ ਦੇ ਨਾਮ ਤੇ ਘਟੀਆ ਧੰਦੇ ਕਰਨ ਦਾ ਲਾਇਸੈਂਸ ਲੈਂਦੇ ਹਨ ਅਤੇ ਸਤਿਗੁਰੂ ਜੀ ਦੇ ਨਾਮ ਤੇ ਇਹੋ ਜਿਹੇ ਘਟੀਆ ਧੰਦੇ ਕਿਵੇਂ ਚੱਲਦੇ ਹਨ? ਇਹ ਸੱਚਮੁੱਚ ਇੱਕ ਸ਼ਰਮਸਾਰੀ ਦੀ ਗੱਲ ਹੈ। ਤੁਸੀਂ ਤਾਂ ਇਹੋ ਜਿਹੇ ਸਾਊ ਪੁਰਸ਼ਾਂ ਨੂੰ ਹੋੜਨ ਦਾ ਕਦੇ ਖਿਆਲ ਵੀ ਨਹੀਂ ਕੀਤਾ ਹੋਣਾ। ਉਹਨਾਂ ਨੂੰ ਮੱਤ ਦੇਣ ਲਈ ਇੱਕ ਵਾਰੀ ਤਾਂ ਆਖ ਦਿਓ।
ਦਿਆਰ ਮਗਰਬ ਕੇ ਰਹਿਣੇ ਵਾਲੋ, ਖੁਦਾ ਕੀ ਹਸਤੀ ਦੁਕਾਨ ਨਹੀਂ ਹੈ। ਬਾਬਾ ਜੀ, ਜੇ ਸੁੱਚੇ ਮੋਤੀ ਅਥਾਹ ਸਾਗਰਾਂ ਦੀ ਥਾਵੇਂ ਕੁਮਹਾਰਾਂ ਦੇ ਆਵਿਆਂ ਚੋਂ ਨਿਕਲਣ ਲੱਗ ਪੈਣ ਤਾਂ ਨਿਰਸੰਦੇਹ ਕੌਡੀਆਂ ਦੇ ਮੁੱਲ ਤੁਲਣ। ਹੋਰ ਜੀ, ਇਹ ਤਾਂ ਠੀਕ ਹੈ ਕਿ 10 ਗੁਰੂ ਇੱਕ ਜੋਤ ਹਨ ਅਤੇ ਹੁਣ ਗੁਰਗੱਦੀ ਦੇ ਸੁਆਮੀ ਤਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ, ਪਰ ਇੱਕ ਨਵੀਂ ਪਿਰਤ ਦਾ ਕੀ ਕਰੋਗੇ ਕਿ ਅਰਦਾਸੀਏ ਤੋਂ ਬਾਅਦ ਆਗਿਆ ਭਈ ਅਕਾਲ ਕੀ ਤੋਂ ਪਿੱਛੋਂ ਹਰ ਗੁਰਦੁਆਰੇ ਦਾ ਅਰਦਾਸੀਆ ਉਸ ਗੁਰਦੁਆਰੇ ਨਾਲ ਕਿਸੇ ਇੱਕ ਸਤਿਗੁਰੂ ਨੂੰ ਸੰਬੰਧਿਤ ਜਾਣ ਕੇ ਉਚੇਚਾ ਆਦਰ ਭੇਟ ਕਰਦਿਆਂ ਵੱਖਰਾ ਇੱਕ ਦੋਹਰਾ ਪੜ੍ਹਦਾ ਹੈ। ਜਿਵੇਂ ਗੁਰਦੁਆਰਾ ਸੀਸਗੰਜ ਸਾਹਿਬ ਵਿੱਚ ਸੁਣੋਗੇ, ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਗ, ਹੈ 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 ਸਭ ਜਗ ਭਇਓ, ਜੈ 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 ਸੁਰਲੋਕ। ਫਿਰ ਜੇ ਗੁਰਦੁਆਰਾ ਮੋਤੀ ਬਾਗ ਚੱਲੀਏ ਤਾਂ ਉੱਥੇ ਸੁਣੋਗੇ, ਖੰਡਾ ਜਾ ਕੇ ਹਾਥ ਮੇ ਕਲਗੀ ਸੋਹੇ ਸੀਸ, ਸੋ ਹਮਰੀ ਰੱਛਿਆ ਕਰੇ ਸ੍ਰੀ ਕਲਗੀਧਰ ਜਗਦੀਸ਼। 15ਵੀਂ ਚਿੱਠੀ। ਸਤਿਗੁਰੂ ਸੱਚੇ ਪਾਤਸ਼ਾਹ ਜੀਓ, ਦਾਸਾਂ ਵੱਲੋਂ ਸਤ ਕਰਤਾਰ ਪ੍ਰਵਾਨ ਕਰਨਾ। ਤੁਹਾਡੇ ਨਾਲ ਸੰਬੰਧਿਤ ਬਹੁਤ ਸਾਰੇ ਇਤਿਹਾਸਕ ਗੁਰਦੁਆਰਿਆਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ। ਅਸੀਂ ਰੋਜ਼ ਹੀ ਅਰਦਾਸ ਵਿੱਚ ਉਹਨਾਂ ਪਾਕਿਸਤਾਨ ਵਿੱਚ ਰਹਿ ਗਏ ਗੁਰਦੁਆਰਿਆਂ ਦੀ ਸੇਵਾ ਸੰਭਾਲ ਦਾ ਦਾਨ ਤੁਹਾਡੇ ਪਾਸੋਂ ਮੰਗਦੇ ਹਾਂ। ਤੁਹਾਡੀ ਕਿਰਪਾ ਦੁਆਰਾ ਕਦੇ ਕਦਾਈ ਦੋਹਾਂ ਸਰਕਾਰਾਂ ਦੇ ਮੇਲ ਜੋਲ ਸਦਕਾ ਸਾਨੂੰ ਉਹਨਾਂ ਪਵਿੱਤਰ ਅਸਥਾਨਾਂ ਦੇ ਦਰਸ਼ਨਾਂ ਦਾ ਅਵਸਰ ਪ੍ਰਾਪਤ ਹੋ ਜਾਂਦਾ ਹੈ। ਮੇਰੇ ਜਾਣੀ ਜਾਣ ਬਾਬਾ ਜੀ, ਅਸੀਂ ਇਹੋ ਜਿਹੀ ਸੇਵਾ ਉੱਥੇ ਜਾ ਕੇ ਕਰਦੇ ਹਾਂ, ਉਹ ਤੁਹਾਡੇ ਤੋਂ ਗੁੱਝੀ ਛਿਪੀ ਨਹੀਂ। ਪਾਕਿਸਤਾਨੀ ਸ਼ਹਿਰਾਂ ਦੇ ਜਿਸ ਬਾਜ਼ਾਰ ਚੋਂ ਅਸੀਂ ਲੰਘ ਜਾਂਦੇ ਹਾਂ, ਉਹਨਾਂ ਬਾਜ਼ਾਰਾਂ ਦੇ ਕਿਸੇ ਹੋਟਲ ਵਿੱਚ ਛੋਟਾ ਮੋਟਾ ਮਾਸ ਜਾਂ ਮੱਛੀ ਦਾ ਹੁੰਜਾ ਫੇਰ ਦਿੰਦੇ ਹਾਂ। ਉਹ ਲੋਕ ਸਾਡੇ ਇਸ ਭੋਖੜੇ ਸੁਭਾਅ ਤੇ ਸੋਚੀਂ ਪੈ ਜਾਂਦੇ ਹਨ ਕਿ ਉਹਨਾਂ ਨਾਲ ਰਹਿੰਦਿਆਂ ਤਾਂ ਝਟਕੇ ਹਲਾਲ ਦੇ ਮਾਮਲੇ ਤੇ ਅਸੀਂ ਮਰਨ ਮਾਰਨ ਲਈ ਤਿਆਰ ਹੋ ਜਾਂਦੇ ਸਾਂ, ਉਹਨਾਂ ਨਾਲ ਖਹਿ ਜਾਣ ਤੇ ਭਿੱਟ ਸਮਝਦੇ ਸਾਂ। ਯਕਦਮ ਇਹ ਨਿਰਲੱਜਤਾ ਸਾਡੇ ਵਿੱਚ ਕਿੱਥੋਂ ਆ ਗਈ ਕਿ ਅਸੀਂ ਗੈਰਾਂ ਵਿੱਚ ਆਪਣੀ ਅਣਖ ਕੇਵਲ 2 ਦਿਨਾਂ ਲਈ ਵੀ ਸਾਂਭਣੋਂ ਅਸਮਰੱਥ ਹਾਂ, ਭਾਵੇਂ ਅਸੀਂ ਇਹਨਾਂ ਤੁਕਾਂ ਤੋਂ ਜਾਣੂ ਹਾਂ। ਲੈ ਤੁਰਕਨ ਤੇ ਮਾਹ ਜੋ ਖਾਵੇ, ਸੁਣੋ ਲਾਲ ਸੋ ਜਮਪੁਰ ਜਾਵੇ। ਪਰ ਇਹਨਾਂ ਤੁਕਾਂ ਦਾ ਅਰਥ ਸਮਝਣ ਵਾਲੇ ਸਾਡੇ ਨਾਲੋਂ ਵੀ ਨੀਵੇਂ ਰਸਾਤਲ ਵਿੱਚ ਪੁੱਜੇ ਹੁੰਦੇ ਹਨ। ਹੋਰ ਜੀ, ਅਸੀਂ ਉੱਥੇ ਜਾਣ ਲੱਗਿਆਂ ਪ੍ਰਸ਼ਾਦ ਲਈ ਢੇਰ ਸਾਰੀਆਂ ਲਾਚੀਆਂ ਵੀ ਨਾਲ ਲੈ ਜਾਂਦੇ ਹਾਂ। ਪਾਕਿਸਤਾਨ ਵਿੱਚ ਲਾਚੀਆਂ ਮਹਿੰਗੀਆਂ ਵੇਚ ਕੇ ਉੱਥੋਂ ਬਦਾਮ ਆਦਿ ਖਰੀਦ ਲੈਂਦੇ ਹਾਂ। ਅਖੰਡ ਪਾਠ ਲਈ ਜਿਹੜੀਆਂ 2 ਰਾਤਾਂ ਉੱਥੇ ਮਿਲਦੀਆਂ ਹਨ, ਜਨਾਨੀਆਂ ਬਦਾਮਾਂ ਨੂੰ ਤੋੜ ਕੇ ਨਾਲ ਲਿਆਉਣ ਲਈ ਗਿਰੀਆਂ ਇਕੱਠੀਆਂ ਕਰਦੀਆਂ ਰਹਿੰਦੀਆਂ ਹਨ ਤੇ ਮਰਦ ਵੇਹਲ ਮਾਣਨ ਲਈ ਰਾਤਾਂ ਤਾਸ਼ ਖੇਡ ਕੇ ਗੁਜ਼ਾਰ ਦਿੰਦੇ ਹਨ ਤੇ ਦਿਨ ਲਿਪਸਟਿਕਾਂ ਤੇ ਹੋਰ ਵਲੈਤੀ ਸਮਾਨ ਖਰੀਦਣ ਵਿੱਚ ਬਿਤਾਉਂਦੇ ਹਨ। ਹੱਜ ਕਰਨ ਲਈ ਬਿੱਲੀ ਦੀ ਅੱਖ ਮੱਕੇ ਵਿੱਚ ਵੀ ਚੂਹੇ ਭਾਲਣੋਂ ਨਹੀਂ ਹਟਦੀ। ਪੂਜਨੀਕ ਬਾਬਾ ਜੀ, ਯਾਤਰੂ ਬੀਬੀਆਂ ਉੱਥੋਂ ਲਿਪਸਟਿਕਾਂ ਤੇ ਹੋਰ ਮੇਕਅਪ ਦਾ ਸਮਾਨ ਆਉਂਦੇ ਸਾਲ ਦੀ ਯਾਤਰਾ ਤੱਕ ਦਾ ਨਾਲ ਲੈ ਆਉਂਦੀਆਂ ਹਨ। ਪਰ ਤਾਂ ਵੀ ਬਾਬਾ ਜੀ, ਪਾਕਿਸਤਾਨ ਵਿੱਚ ਰਹਿ ਗਏ ਗੁਰਦੁਆਰਿਆਂ ਦਾ ਸਾਨੂੰ ਬਹੁਤ ਝੋਰਾ ਹੈ ਤੇ ਤੁਸੀਂ ਕਿਰਪਾ ਦੁਆਰਾ ਸਾਨੂੰ ਸੇਵਾ ਸੰਭਾਲ ਦਾ ਦਾਨ ਜ਼ਰੂਰ ਬਖਸ਼ਦੇ ਰਹਿਣਾ, ਕਿਉਂਕਿ ਹੰਸ ਨਾ ਛੱਡੇ ਮਾਨਸਰ, ਬਗੁਲਾ ਬਹੁ ਛੱਪੜ ਫਿਰ ਆਵੇ। ਫਾਰਸੀ ਦੇ ਇੱਕ ਪੁਰਾਤਨ ਪ੍ਰਸੰਗ ਅਨੁਸਾਰ ਮੱਕੇ ਨੂੰ ਜਾਂਦੇ ਹੋਏ ਦੋ ਹਾਜੀ ਕਿਸੇ ਗੱਲੋਂ ਰਾਹ ਵਿੱਚ ਖਹਿਬੜ ਪਏ। ਸਾਰਾ ਸਫ਼ਰ ਮੁੱਕ ਗਿਆ, ਪਰ ਝਗੜਾ ਚਾਲੂ ਰਿਹਾ। ਇੱਕ ਸਿਆਣੇ ਪੁਰਸ਼ ਨੇ ਕਿਹਾ ਕਿ ਸ਼ਤਰੰਜ ਦੀ ਨਿੱਕੀ ਜਿਹੀ ਪਿੜੀ ਪਾਰ ਕਰਕੇ ਲੱਕੜ ਦਾ ਪਿਆਦਾ ਤਾਂ ਆਪਣੀ ਪਦਵੀ ਤੋਂ ਉਚੇਰਾ ਗਿਣਿਆ ਜਾਂਦਾ ਹੈ, ਪਰ ਤੁਸੀਂ ਅਣਗਿਣਤ ਕੋਹਾਂ ਦਾ ਰੇਤ ਥਲ ਗਾਹ ਚੁੱਕਣ ਬਾਅਦ ਵੀ ਆਪਣੀ ਪਦਵੀ ਨੂੰ ਨਹੀਂ ਪਛਾਣ ਸਕੇ। ਜੇ ਅਸੀਂ ਗੁਰਦੁਆਰਿਆਂ ਦੇ ਯਾਤਰੂ ਬਣ ਕੇ ਪਾਕਿਸਤਾਨ ਨੂੰ ਜਾਂਦੇ ਤੁਹਾਡੇ ਸ਼ਰਧਾਲੂ ਸਿੱਖ ਇਸ ਨਿੱਕੇ ਜਿਹੇ ਵਿਅੰਗ ਨੂੰ ਪਛਾਣ ਸਕੀਏ ਤਾਂ ਨਿਰਸੰਦੇਹ ਸਾਡੀ ਯਾਤਰਾ ਸਫਲ ਹੋ ਸਕਦੀ ਹੈ। ਕਿਤਾਬ ਚਿੱਠੀਆਂ ਲਿਖ ਸਤਿਗੁਰਾਂ ਵੱਲ ਪਾਈਆਂ, ਚਿੱਠੀ ਨੰਬਰ 13ਵੀਂ, 14ਵੀਂ ਅਤੇ 15ਵੀਂ। ਲੇਖਕ ਸਰਦਾਰ Manohar Singh Marco, ਆਵਾਜ਼ ਗੁਰਜੰਟ ਸਿੰਘ ਰੂਪੋਵਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।